ਪਹਿਲਾਂ ਆਪਾਂ 5 ਸਾਲ ਕਾਂਗਰਸ ਤੋਂ ਜੁੱਤੀਆਂ ਖਾਧੀਆਂ ਤੇ ਹੁਣ ਆਪਣਾ ਇੱਕੋ ਇੱਕ ਮੁੱਦਾ ਸਿੱਧਾ ਹੀ ਇਹ ਚਾਹੀਦਾ, ਜਿਵੇਂ ਅਰਜਨ ਦਾ ਮੱਛੀ ਦੀ ਅੱਖ ਤੇ ਨਿਸ਼ਾਨਾ ਸੀ ਨਾ, ਆਪਣਾ ਨਿਸ਼ਾਨਾ ਇਹੀ ਚਾਹੀਦਾ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਿਵੇਂ ਬਣਾਉਣੀ ਆ। ਪਿੰਡਾਂ ਵਿੱਚ ਜੋ ਵੀ ਬਣੇ ਅੱਜ ਤੱਕ, ਤੁਸੀਂ ਕਿਸੇ ਚੀਜ਼ ਤੇ ਉਂਗਲ ਲਾ ਕੇ ਰੱਖ ਲਿਓ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਬਣਿਆ। ਕਿਉਂਕਿ ਆਪਾਂ ਹੁਣ ਵੀ ਥਾਣੇ ਕਚਹਿਰੀਆਂ 'ਚ ਜਾਂਦੇ ਹਾਂ, ਅੱਗੇ ਬੈਠ ਕੇ ਹੀ ਆਪਣੇ ਕੰਮ ਹੁੰਦੇ ਤੇ। ਜੇ ਆਪਾਂ ਜੁੱਤੀ ਹੀ ਖਾਣੀਆਂ ਨੇ, ਜਿੰਨੀਆਂ ਮਰਜ਼ੀ ਖਾਈ ਜਾਓ। ਅੱਗੇ ਜਦੋਂ ਕੋਈ ਖਬਰ ਆਉਂਦੀ ਸੀ ਅਕਾਲੀ ਦਲ ਦੀ ਫੇਸਬੁੱਕ ਤੇ ਜਾਂ ਹੋਰ ਪਾਸੇ, ਤਾਂ ਹੇਠਾਂ ਕਮੈਂਟ ਪੜ੍ਹਨ ਵਾਲੇ ਹੁੰਦੇ ਸੀ, ਬਹੁਤ ਲੋਕ ਬੁਰਾ ਬੋਲਦੇ ਸੀ। ਪਰ ਮਾਣ ਤੇ ਸਨਮਾਨਯੋਗ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਗਮੀਤ ਹਰਿਆਊ ਜੀ, ਬਾਬੂ ਕਬੀਰ ਦਾਸ ਜੀ, ਬਲਤੇਜ ਖੋਖ ਜੀ, ਜੱਸਾ ਖੋਖ ਜੀ ਤੇ ਜੋਗੀ ਅਬਜਿੰਦਰ ਸਿੰਘ ਜੀ ਜੋਗੀ ਨਾਨੋਕੀ ਤੇ ਇਲਾਕੇ ਵਿੱਚੋਂ ਪਹੁੰਚੀਆਂ ਸਮੂਹ ਸ਼੍ਰੋਮਣੀ ਅਕਾਲੀ ਦਲ ਤੇ ਕਿਸਾਨ ਯੂਨੀਅਨ ਜਥੇਬੰਦੀ ਦੇ ਸਮੁੱਚੇ ਅਹੁਦੇਦਾਰ ਸਾਹਿਬਾਨ, ਗੱਜ ਕੇ ਗੁਰੂ ਕੀ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਫਤਿਹ ਦਾ ਜਵਾਬ ਬਹੁਤ ਢਿੱਲਾ ਆਇਆ ਹੈ, ਜਾਂ ਤਾਂ ਆਪਾਂ ਲੜਾਈ ਬਹੁਤ ਲੰਬੀ ਲੜਨੀ ਹੈ, ਕਿਉਂਕਿ ਜਿਹਦੀ ਰਗ ਵਿੱਚ ਫਤਿਹ, ਉਹਦੀ ਜੱਗ ਵਿੱਚ ਫਤਿਹ। ਸ਼੍ਰੋਮਣੀ ਅਕਾਲੀ ਦਲ ਤਾਂ ਫਤਿਹ ਹੀ ਫਤਿਹ ਤੇ ਚੱਲਦਾ ਹੈ। ਮੈਂ ਫਤਿਹ ਦੁਬਾਰੇ ਬੁਲਾਉਣੀ ਚਾਹੁੰਦਾ, ਸਾਰੇ ਜਵਾਬ ਫਤਿਹ ਦਾ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਜੋਗੀ ਨਾਨੋਕੀ ਜੀ ਨੇ ਆਪਾਂ ਨੂੰ ਇਕੱਠੇ ਕੀਤਾ ਸਾਰਿਆਂ ਨੂੰ, ਜ਼ਿਲ੍ਹਾ ਪ੍ਰਧਾਨ ਜੀ ਆਏ ਨੇ, ਬਾਬੂ ਕਬੀਰ ਦਾਸ ਜੀ ਆਏ ਨੇ ਆਪਣੇ ਵਿੱਚ, ਇਹਨਾਂ ਨੂੰ ਜੀ ਆਇਆਂ ਵੀ ਆਖਦੇ ਆ ਤੇ ਇਹ ਵੀ ਬੇਨਤੀ ਕਰਦੇ ਆ ਕਿ ਜਿਵੇਂ ਜਿਵੇਂ ਸਾਰਿਆਂ ਨੇ ਜੋ ਗੱਲਾਂ ਕਹੀਆਂ ਨੇ, ਬੜੀਆਂ ਸੱਚੀਆਂ ਨੇ, ਇਹਨਾਂ ਤੋਂ ਵੀ ਉੱਪਰ ਵੀ ਉਹ ਗੱਲਾਂ ਨੇ ਕਰਨ ਵਾਲੀਆਂ। ਪਰ ਮੈਂ ਸਮਝਦਾ ਕਿ ਹੁਣ ਸਮਾਂ ਨਹੀਂ ਇਹ ਗੱਲਾਂ ਕਰਨ ਦਾ, ਕਿਉਂਕਿ ਸਵਾ ਸਾਲ ਰਹਿ ਗਿਆ ਆਪਣੇ ਚੋਣਾਂ 'ਚ। ਪਹਿਲਾਂ ਆਪਾਂ 5 ਸਾਲ ਕਾਂਗਰਸ ਤੋਂ ਜੁੱਤੀਆਂ ਖਾਧੀਆਂ, ਹੁਣ 4 ਸਾਲ ਦੇ ਕਰੀਬ ਹੋ ਗਏ ਇਹਨਾਂ ਨੂੰ ਰਾਜ ਕਰਦਿਆਂ ਨੂੰ, ਆਮ ਪਾਰਟੀ ਨੂੰ। ਤੇ ਹੁਣ ਆਪਣਾ ਇੱਕੋ ਇੱਕ ਮੁੱਦਾ ਸਿੱਧਾ ਹੀ ਇਹ ਚਾਹੀਦਾ, ਜਿਵੇਂ ਅਰਜਨ ਦਾ ਮੱਛੀ ਦੀ ਅੱਖ ਤੇ ਨਿਸ਼ਾਨਾ ਸੀ ਨਾ, ਆਪਣਾ ਨਿਸ਼ਾਨਾ ਇਹੀ ਚਾਹੀਦਾ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਿਵੇਂ ਬਣਾਉਣੀ ਆ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਜੰਗਾਂ ਯੁੱਧਾਂ ਵਿੱਚੋਂ ਕੁਰਬਾਨੀਆਂ ਦੇ ਕੇ ਇਹ ਪਾਰਟੀ ਬਣੀ ਹੈ। ਆਪਣੇ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਆਪਾਂ ਇਹਨੂੰ ਕਿਵੇਂ ਤਕੜਾ ਕਰਨਾ ਹੈ, ਕਿਵੇਂ ਆਪਣਾ ਰਾਜ ਇੱਥੇ ਲਿਆਉਣਾ ਹੈ। ਕਿਉਂਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਪਿੰਡਾਂ ਵਿੱਚ ਜੋ ਵੀ ਬਣਿਆ ਅੱਜ ਤੱਕ, ਤੁਸੀਂ ਕਿਸੇ ਚੀਜ਼ ਤੇ ਉਂਗਲ ਲਾ ਕੇ ਰੱਖ ਲਿਓ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਬਣਿਆ।
ਇਹ ਸਰਕਾਰਾਂ ਆਉਂਦੀਆਂ ਨੇ, ਝੂਠ ਤੂਫਾਨ ਬੋਲ ਕੇ ਆਪਣਾ ਚੱਲੀਆਂ ਜਾਂਦੀਆਂ ਨੇ, ਕੰਮ ਸ਼੍ਰੋਮਣੀ ਅਕਾਲੀ ਦਲ ਕਰਦਾ ਆ ਕੇ। ਹੁਣ ਆਪਾਂ ਨੂੰ ਸਾਰਿਆਂ ਨੂੰ, ਮੈਂ ਸਮਝਦਾ ਕਿ 2027 ਕੋਈ ਬਾਹਲੀ ਦੂਰ ਨਹੀਂ ਹੈਗੀ, ਇਹ ਤਾਂ ਦਿਨ ਊਈਓ ਲੰਘ ਜਾਂਦੇ ਨੇ। 6 ਮਹੀਨੇ ਪਹਿਲਾਂ ਤਾਂ ਸਾਰੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਰਾ ਸਵਾ ਸਾਲ ਦੇ ਕਰੀਬ ਸਾਰਾ ਰਹਿ ਗਿਆ ਇਲੈਕਸ਼ਨ 'ਚ। ਆਪਾਂ ਨੂੰ ਸਾਰਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਚਾਹੀਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਕਰਾਉਣੀ ਚਾਹੀਦੀ ਹੈ, ਕਿਉਂਕਿ ਆਪਾਂ ਹੁਣ ਵੀ ਥਾਣੇ ਕਚਹਿਰੀਆਂ 'ਚ ਜਾਂਦੇ ਹਾਂ, ਅੱਗੇ ਬੈਠ ਕੇ ਹੀ ਆਪਣੇ ਕੰਮ ਹੁੰਦੇ ਤੇ। ਜੇ ਆਪਾਂ ਜੁੱਤੀ ਹੀ ਖਾਣੀਆਂ ਨੇ, ਜਿੰਨੀਆਂ ਮਰਜ਼ੀ ਖਾਈ ਜਾਓ। ਜੇ ਆਪਾਂ ਨੇ ਵਿਰੋਧੀ ਧਿਰ 'ਚ ਬੈਠਣਾ, ਜਿੰਨਾ ਮਰਜ਼ੀ ਬੈਠੇ ਰਹੋ। ਪਰ ਮੈਂ ਸਮਝਦਾ ਕਿ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜਿਵੇਂ ਨਰਮਾਣਾ ਸਾਹਿਬ ਕਹਿ ਕੇ ਗਏ ਨੇ ਕਿ ਜੋ ਕੰਮ ਅੱਜ ਉਹਨਾਂ ਨੇ ਕੀਤਾ ਹੈ, ਉਹ ਬੋਲਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਨਾ ਬੋਲਣ ਲੱਗ ਗਿਆ। ਅੱਗੇ ਜਦੋਂ ਕੋਈ ਖਬਰ ਆਉਂਦੀ ਸੀ ਅਕਾਲੀ ਦਲ ਦੀ ਫੇਸਬੁੱਕ ਤੇ ਜਾਂ ਹੋਰ ਪਾਸੇ, ਤਾਂ ਹੇਠਾਂ ਕਮੈਂਟ ਪੜ੍ਹਨ ਵਾਲੇ ਹੁੰਦੇ ਸੀ, ਬਹੁਤ ਲੋਕ ਬੁਰਾ ਬੋਲਦੇ ਸੀ। ਪਰ ਮੈਂ ਸਮਝਦਾ ਕਿ ਅੱਜ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਲਿਖਦੇ ਨੇ ਤੇ ਸੁਖਬੀਰ ਸਿੰਘ ਬਾਦਲ ਦੀ ਉਹ ਗੱਲ ਕਰਦੇ ਨੇ। ਇਹ ਵੀ ਸੱਚਾਈ ਹੈ ਕਿ ਜੇ ਸਾਡੇ ਹੇਠਲੀ ਲੀਡਰਸ਼ਿਪ ਹੈ, ਉਹ ਚੰਗੀ ਤਰ੍ਹਾਂ ਕੰਮ ਕਰੇ, ਤਾਂ ਸ਼੍ਰੋਮਣੀ ਅਕਾਲੀ ਦਲ ਕਦੇ ਨਹੀਂ ਹਾਰ ਸਕਦਾ। ਅਸੀਂ ਆਪਣੇ ਆਪ ਆਪਣਿਆਂ ਦੀਆਂ ਲੱਤਾਂ ਖਿੱਚ ਕੇ ਆਪਣਿਆਂ ਨੂੰ ਹਰਾਉਂਦੇ ਹਾਂ ਤੇ ਫਿਰ ਜੁੱਤੀਆਂ ਵੀ ਆਪਾਂ ਹੀ ਖਾਂਦੇ ਹਾਂ। ਲੀਡਰਾਂ ਦਾ ਕੋਈ ਨਹੀਂ ਵਿਗੜਦਾ, ਕਿਸੇ ਲੀਡਰ ਦਾ ਦੇਖ ਲਓ ਕਿੱਥੇ ਕੀ ਕੀ ਵਿਗੜਿਆ। ਵਿਗੜਦਾ ਤਾਂ ਆਪਣਾ ਹੀ ਹੈ ਪਿੰਡਾਂ 'ਚ, ਕਿਉਂਕਿ ਜਦ ਆਪਾਂ ਇੱਕ ਦੂਜੇ ਨਾਲ ਖਹਿੰਦੇ ਹਾਂ ਤੇ ਦੂਜਾ ਵੀ ਆਪਣੇ ਨਾਲ ਫਿਰ ਧੱਕੇ ਕਰਦੇ ਨੇ। ਇਹ ਕਹਿੰਦੇ ਨੇ ਆਪਣੇ ਇੱਕ ਰਿਵਾਜ ਹੈ ਵੀ ਜਿਹੜਾ ਨਿਉਂਦਾ ਫਿਰ ਉਹ ਵੱਧ ਕੇ ਹੀ ਪਾਉਂਦਾ ਅਗਲਾ। ਤੇ ਆਪਾਂ ਨੂੰ ਹੁਣ ਦੇਖੋ, ਆਪਾਂ ਵੀ 10 ਸਾਲ ਲਗਾਤਾਰ ਰਾਜ ਕੀਤਾ ਆ, ਤੇ ਉਸ ਗੱਲ ਤੋਂ, ਕਿਉਂਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਕਈ ਬੱਚਿਆਂ ਨੂੰ ਪਤਾ ਨਹੀਂ ਸੀ ਕੀ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਨੇ। ਜਦੋਂ ਆਪਣੀ ਸਰਕਾਰ ਬਣੀ ਆ 7 'ਚ, ਉਦੋਂ ਜਿਹੜਾ 7-8 ਸਾਲ ਦਾ ਬੱਚਾ ਸੀਗਾ, ਉਹਨੂੰ ਕੀ ਪਤਾ ਹੁੰਦਾ ਹੈ? 10 ਸਾਲ 'ਚੋਂ 18 ਸਾਲ ਦਾ ਬਣ ਗਿਆ, ਉਹਦੀ ਵੋਟ ਬਣ ਗਈ। ਉਹ ਲੋਕਾਂ ਨੇ ਜੋ ਝੂਠ ਜ਼ਬਾਨ ਇਹਨਾਂ ਨੇ, ਆਮ ਪਾਰਟੀ ਵਾਲਿਆਂ ਨੇ ਫੇਸਬੁੱਕ ਤੇ, WhatsApp ਤੇ ਹੋਰ ਬੋਲਿਆ, ਉਹਨੂੰ ਉਹ ਸੱਚਾਈ ਸਮਝ ਕੇ ਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਹੈ, ਉਹਨੂੰ ਚੱਲਦਾ ਕਰਤਾ, ਕਿਉਂਕਿ ਕੰਮ ਜੋ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਸੀ, ਉਹਨਾਂ ਦਾ ਕੋਈ ਬਦਲਾਅ ਨਹੀਂ ਸੀ, ਨਾ ਉਹਨਾਂ ਦਾ ਕੋਈ ਤੋੜ ਸੀ। ਤੇ ਇਹਨਾਂ ਨੇ ਉਹੀ ਮੁੱਦਾ ਜੋ ਧਾਰਮਿਕ, ਇਹਨਾਂ ਨੇ ਦੇਖਿਆ ਵੀ ਧਾਰਮਿਕ ਮੁੱਦੇ ਤੇ ਲੋਕ ਭੜਕਦੇ ਨੇ, ਇਹਨਾਂ ਧਾਰਮਿਕ ਮੁੱਦਾ ਉਠਾਇਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ। ਮੈਂ ਅੱਜ ਵੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਬੰਦਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਸਕਦਾ ਹੈ? ਪਰ ਮੈਂ ਸਮਝਦਾ ਇਹਨਾਂ ਲੋਕਾਂ ਨੇ ਇਹੋ ਜਿਹੇ ਮੁੱਦੇ ਉਠਾਏ ਕਿ ਆਪਾਂ ਉਹਨਾਂ ਦਾ ਜਵਾਬ ਨਹੀਂ ਦੇ ਸਕੇ। ਇੰਨੀ ਤੇਜ਼ੀ ਨਾਲ ਇਹਨਾਂ ਲੋਕਾਂ ਨੇ, ਮੈਨੂੰ ਇੱਕ ਮਿਲਿਆ ਉਸ ਟਾਈਮ ਤੇ ਆਮ ਪਾਰਟੀ ਦਾ ਬੰਦਾ ਮੈਨੂੰ ਕਹਿੰਦਾ, ਤੁਸੀਂ ਕੋਈ ਜਵਾਬ ਨਹੀਂ ਦੇ ਸਕਦੇ। ਮੈਂ ਕਿਹਾ, ਕਿਉਂ? ਕਹਿੰਦਾ, ਅਸੀਂ 1000 ਬੰਦਾ ਪੇਡ ਰੱਖਿਆ ਹੋਇਆ ਫੇਸਬੁੱਕ ਤੇ ਗਾਲਾਂ ਕੱਢਣ ਵਾਸਤੇ। 1000 ਬੰਦਾ, ਜਿਨ੍ਹਾਂ ਨੂੰ ਕਿਸੇ ਨੂੰ 25,000, ਕਿਸੇ ਨੂੰ 30,000, ਕਿਸੇ ਨੂੰ 50,000 ਰੁਪਇਆ ਤਨਖਾਹ ਦੇ ਰਹੇ ਤੇ। ਅੱਜ ਵੀ ਉਹ ਬੰਦਿਆਂ ਦੇ ਵਿੱਚੋਂ ਸਰਕਾਰੀ ਨੌਕਰੀਆਂ ਆਪਣੇ ਸਰਕਾਰ ਵਿੱਚ ਦਿੱਤੀਆਂ ਨੇ ਉਹਨਾਂ ਨੇ। ਕੋਈ ਦਿੱਲੀ ਤੋਂ ਹੈ, ਕੋਈ ਹਰਿਆਣੇ ਤੋਂ ਹੈ, ਕੋਈ ਰਾਜਸਥਾਨ ਤੋਂ ਹੈ, ਉਹਨਾਂ ਨੂੰ ਸਾਰਿਆਂ ਨੂੰ ਪੱਕੀਆਂ ਨੌਕਰੀਆਂ ਪੰਜਾਬ 'ਚ ਲਿਆ ਕੇ ਦੇਤੀਆਂ। ਮੈਂ ਸਮਝਦਾ ਫੇਸਬੁੱਕ ਤੇ ਉਹਨਾਂ ਦਾ ਕੰਮ ਇਹੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਗਾਲਾਂ ਕੱਢਣੀਆਂ ਨੇ ਬਸ ਤੁਸੀਂ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸੱਚਾਈ ਤੋਂ ਬਹੁਤ ਦੂਰ ਰੱਖਿਆ ਗਿਆ ਆਪਾਂ ਲੋਕਾਂ ਨੂੰ। ਅੱਜ ਸੱਚਾਈ ਸਾਰਿਆਂ ਦੇ ਸਾਹਮਣੇ ਆ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੰਮ ਕੀਤੇ ਨੇ, ਉਹਨਾਂ ਨੂੰ ਯਾਦ ਕਰਦੇ ਨੇ ਲੋਕ। ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਕੀਤੇ ਨੇ, ਉਹਨਾਂ ਨੂੰ ਯਾਦ ਕਰਦੇ ਨੇ। ਆਪਾਂ ਇਹ ਸਮਝਦੇ ਹਾਂ ਕਿ ਅੱਜ ਆਪਾਂ ਜੋ ਕਿਸਾਨੀ ਹੈ ਤੇ ਆਪਣੀ ਜਵਾਨੀ ਹੈ, ਦੋਨਾਂ ਨੂੰ ਆਪਾਂ ਨੇ ਬਚਾਉਣਾ ਹੈ। ਉਹਨਾਂ ਨੂੰ ਬਚਾ ਕੇ ਆਪਾਂ ਆਪਣੀ ਸਰਕਾਰ ਵੀ ਬਣਾਉਣੀ ਆ। ਆਹ ਜਿਹੜੇ DAP ਦੀ ਰੌਲਾ ਪੈ ਰਿਹਾ ਹੈ, ਇਹ ਸਾਰਾ ਹੀ ਇੱਕ ਮੈਂ ਸਮਝਦਾ ਕਿ ਦੁਕਾਨਦਾਰਾਂ ਦਾ ਜਾਂ ਵਪਾਰੀਆਂ ਦਾ ਇੱਕ ਏਜੰਡਾ ਹੁੰਦਾ ਹਰ ਵਾਰੀ। ਉਹ ਅੱਜ ਪਹਿਲੀ ਵਾਰ ਨਹੀਂ, ਉਹਨਾਂ ਨੇ ਪਹਿਲਾਂ ਹੀ ਸਟੋਰ ਕਰਕੇ ਰੱਖ ਲੈਂਦੇ ਨੇ, ਉਸ ਤੋਂ ਬਾਅਦ ਰੌਲਾ ਪਵਾ ਦਿੰਦੇ ਨੇ ਜਿਹਦੀ ਬਹੁਤ ਘਾਟ ਹੈ। ਘਾਟ ਆਪਾਂ ਦੇਖਦੇ ਹੀ ਹਾਂ ਵੀ ਕਿੱਥੇ ਕੁ ਜਾ ਕੇ ਹੁੰਦੀ ਹੈ। ਕਦੇ ਨਹੀਂ ਇਹ ਨਹੀਂ ਦੇਖਿਆ ਵੀ ਲਾਸਟ ਤੇ ਆ ਕੇ ਕਿਹਨੂੰ ਨਹੀਂ ਮਿਲਿਆ ਇਹਨਾਂ ਨੇ, ਕਿਉਂਕਿ ਜਿਹੜਾ ਇਹਨਾਂ ਦਾ ਸਟੋਰ 'ਚ ਪੁਰਾਣਾ ਸਮਾਨ ਪਿਆ ਹੁੰਦਾ, ਉਹ ਨਾਲ ਲਾ ਕੇ ਵੇਚਣਾ ਹੁੰਦਾ DAP ਦੇ। ਅੱਜ ਉਹੀ ਕੁਛ ਹੋ ਰਿਹਾ। ਆਪਾਂ ਲੋਕ ਹੋੜ ਪਾਲਣਾ ਜਦੇ ਟਰਾਲੀਆਂ ਲੈ ਕੇ, ਜੇ ਡੀਜ਼ਲ ਦਾ ਪਤਾ ਲੱਗ ਜੇ ਵੀ ਇਹ ਡੀਜ਼ਲ ਮੁੱਕਣ ਵਾਲਾ ਹੈ, ਜਦੇ ਟਰਾਲੀਆਂ ਪੈਟਰੋਲ ਪੰਪ ਤੇ ਲਾਈਨ ਲਾ ਲੈਂਦੇ ਆ। ਅੱਜ ਮੈਂ ਸਮਝਦਾ ਕਿਤੇ ਕਿਤੇ ਹੋਇਆ ਪਿਆ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਵੀ ਥੋੜ੍ਹੀ ਜਿਹੀ ਸ਼ਾਂਤੀ ਰੱਖ ਕੇ ਆਪਾਂ ਨੂੰ ਸਾਰੀਆਂ ਗੱਲ ਸੋਚ ਵਿਚਾਰ ਕੇ ਆਪਾਂ ਨੂੰ ਚੱਲਣਾ ਚਾਹੀਦਾ। ਤੇ ਅੱਜ ਮੈਂ ਸਮਝਦਾ ਕਿ ਕਿਸਾਨੀ ਜਿਹੜੀ ਆਪਣੀ ਦਿਨੋਂ ਦਿਨ ਨਿੱਘਰਦੀ ਜਾ ਰਹੀ ਹੈ, ਆਪਾਂ ਦਿਨੋਂ ਦਿਨ ਕਰਜ਼ਈ ਹੁੰਦੇ ਜਾ ਰਹੇ ਹਾਂ। ਉਦੋਂ ਆਪਾਂ ਨੂੰ ਆਪਣੇ ਆਪ ਨੂੰ ਬਚਾਉਣ ਲਈ ਆਪਾਂ ਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਆਇਆ, ਉਦੋਂ ਹੀ ਫਸਲਾਂ ਦੇ ਰੇਟ ਵਧੇ ਨੇ, ਉਦੋਂ ਹੀ ਪੰਜਾਬ ਦੀ ਤਰੱਕੀ ਹੋਈ ਹੈ। ਤੇ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਸਾਰੇ ਇਕਮੁੱਠ ਹੋ ਕੇ ਆਉਣ ਵਾਲੀ 2027 ਵਿੱਚ, ਬਾਕੀ ਤਾਂ ਸਾਰਾ ਕੁਝ ਆਪਾਂ ਲੜਾਈਆਂ ਬਾਅਦ 'ਚ ਲੜੀ ਜਾਵਾਂਗੇ, ਜਦ ਸਰਕਾਰ ਬਣ ਗਈ ਫਿਰ ਜੋ ਮਰਜ਼ੀ ਕਰੀ ਜਾਓ, ਜੇ ਆਪਣੇ ਆਪਣੇ ਧੜੇ ਕਾਇਮ ਕਰੀ ਜਾਓ, ਆਪਣੇ ਆਪਣੇ ਧੜਿਆਂ ਨੂੰ ਤਕੜੇ ਕਰੀ ਜਾਓ। ਪਰ ਹੁਣ ਆਪਣਾ ਇੱਕੋ ਮੁੱਦਾ ਚਾਹੀਦਾ ਵੀ ਆਪਾਂ ਸਰਕਾਰ ਕਿਵੇਂ ਬਣਾਉਣੀ ਹੈ। ਬਾਦਲ ਸਾਹਿਬ ਕਹਿੰਦੇ ਹੁੰਦੇ ਤੇ ਕਹਿੰਦਾ, ਮੇਰੇ ਕੋਲ ਲੀਡਰ ਆਉਂਦੇ ਨੇ ਹਲਕਿਆਂ ਦੇ ਵੀ ਅਸੀਂ ਤੈਨੂੰ ਤਾਂ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ, ਪਰ ਸਾਡੇ ਵਾਲੇ ਨੂੰ ਨਹੀਂ ਅਸੀਂ ਜਿੱਤਣ ਦੇਣਾ। ਉਹ ਕਹਿੰਦਾ, ਜੇ ਤੁਹਾਡੇ ਵਾਲਾ ਜਿੱਤੂ ਤਾਂ ਹੀ ਮੁੱਖ ਮੰਤਰੀ ਬਣੂ ਮੈਂ, ਜੇ MLA ਜਿੱਤਣਗੇ ਤਾਂ ਹੀ ਮੁੱਖ ਮੰਤਰੀ ਬਣੂਗਾ। ਮੈਂ ਸਮਝਦਾ ਕਿ ਆਪਾਂ ਨੂੰ ਪਹਿਲੇ ਹੀ ਆਪਣਾ ਸਾਰਿਆਂ ਦਾ ਟਾਰਗੇਟ ਇਹੀ ਚਾਹੀਦਾ ਕਿ ਆਪਾਂ ਨੇ ਸਰਕਾਰ ਕਿਵੇਂ ਬਣਾਉਣੀ ਹੈ। ਤੁਸੀਂ ਸਾਰੇ ਪਹੁੰਚੇ ਹੋ, ਤੁਹਾਡਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।